ਜੀ ਅੱਜ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਉਮਰ ਦਰਾਜ ਨੇ, ਪਰ ਅੱਜ ਪੁੱਤ ਦੀ ਜਿੱਤ ਦੀ ਖੁਸ਼ੀ ਨੇ ਉਹਨਾਂ ਦੀ ਚਿਹਰੇ ਤੇ ਰੌਣਕ ਲਿਆ ਦਿੱਤੀ ਹੈ। ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਵੇਰ ਤੋਂ ਜਿਹੜਾ ਹੈਗਾ ਪਰਿਵਾਰਕ ਮੈਂਬਰ ਉਡੀਕ ਕਰ ਰਹੇ ਸੀ ਕਿ ਆਖਰੀ ਜਦੋਂ ਪੜਾਅ ਜੇ ਆ ਜਾਣ, ਉਸ ਵੇਲੇ ਜਿਹੜਾ ਹੈਗਾ ਇਕੱਠ ਹੋਵੇ ਘਰ ਦੇ ਵਿੱਚ, ਤਾਂ ਆਖਰੀ ਪੜਾਅ ਤਕਰੀਬਨ ਨੇੜੇ ਆ। ਤੇ ਹੁਣ ਰੰਧਾਵਾ ਸਾਹਿਬ ਦੇ ਘਰ ਜਦੋਂ ਉਹ ਵਿਧਾਨ ਸਭਾ ਪਹੁੰਚਣ ਦੇ ਲਗਭਗ ਜਿਹੜੇ ਹੈਗੇ ਨੇ ਕਿਨਾਰੇ ਤੇ ਪਹੁੰਚ ਚੁੱਕੇ ਨੇ ਔਰ ਕੁਝ ਸਮੇਂ ਬਾਅਦ ਐਲਾਨ ਹੋ ਜਾਵੇਗਾ, ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਜਿਹੜੇ ਹੈਗੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਅੱਜ ਖੁਸ਼ੀ ਮਨਾ ਰਹੇ ਨੇ। ਇਹ ਜਸ਼ਨ ਦੀਆਂ ਤਸਵੀਰਾਂ ਨੇ, ਇਹ ਜਸ਼ਨ ਦੀਆਂ ਤਸਵੀਰਾਂ ਨੇ। ਮਾਤਾ ਜੀ ਅੱਜ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਉਮਰ ਦਰਾਜ ਨੇ, ਪਰ ਅੱਜ ਪੁੱਤ ਦੀ ਜਿੱਤ ਦੀ ਖੁਸ਼ੀ ਨੇ ਉਹਨਾਂ ਦੀ ਚਿਹਰੇ ਤੇ ਰੌਣਕ ਲਿਆ ਦਿੱਤੀ ਹੈ। ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਵੇਰ ਤੋਂ ਜਿਹੜਾ ਹੈਗਾ ਪਰਿਵਾਰਕ ਮੈਂਬਰ ਉਡੀਕ ਕਰ ਰਹੇ ਸੀ ਕਿ ਆਖਰੀ ਜਦੋਂ ਪੜਾਅ ਜੇ ਆ ਜਾਣ, ਉਸ ਵੇਲੇ ਜਿਹੜਾ ਹੈਗਾ ਇਕੱਠ ਹੋਵੇ ਘਰ ਦੇ ਵਿੱਚ, ਤਾਂ ਆਖਰੀ ਪੜਾਅ ਤਕਰੀਬਨ ਨੇੜੇ ਆ। ਤੇ ਹੁਣ ਰੰਧਾਵਾ ਸਾਹਿਬ ਦੇ ਘਰ ਜਦੋਂ ਉਹ ਵਿਧਾਨ ਸਭਾ ਪਹੁੰਚਣ ਦੇ ਲਗਭਗ ਜਿਹੜੇ ਹੈਗੇ ਨੇ ਕਿਨਾਰੇ ਤੇ ਪਹੁੰਚ ਚੁੱਕੇ ਨੇ ਔਰ ਕੁਝ ਸਮੇਂ ਬਾਅਦ ਐਲਾਨ ਹੋ ਜਾਵੇਗਾ, ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਜਿਹੜੇ ਹੈਗੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਅੱਜ ਖੁਸ਼ੀ ਮਨਾ ਰਹੇ ਨੇ।
ਮੂੰਹ ਮਿੱਠਾ ਕਰੋ।
ਕੋਈ ਮੂੰਹ ਮਿੱਠੇ ਦੀ ਕਰਦੇ ਜੀ, ਬਣਾ ਦਿਓ ਜੀ, ਮੂੰਹ ਮਿੱਠੇ ਕਰਾਉਂਦੇ ਆ ਦੀ ਜੀ। ਮਾਤਾ ਦਾ ਮੂੰਹ ਕਰਾ ਦਿਓ ਮਿੱਠਾ ਜੀ। ਮਾਤਾ ਅੱਜ ਲੈਣਾ ਕੋਈ। ਤਾਂ ਉਹਨਾਂ ਦੇ ਧਰਮ ਪਤਨੀ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਕਿਉਂਕਿ ਅੱਜ ਤੋਂ ਜ਼ਿੰਮੇਵਾਰੀ ਇਹਨਾਂ ਦੀ ਵੱਧ ਗਈ ਹੈ ਨਾ। ਪਹਿਲਾਂ ਇਕੱਲੇ ਪਰਿਵਾਰ ਨੂੰ ਦੇਖਣਾ ਸੀ, ਹੁਣ ਪੂਰਾ ਹਲਕਾ ਜਿਹੜਾ ਹੈਗਾ ਉਹਨਾਂ ਨੂੰ ਦੇਖਣਾ ਪਵੇਗਾ। ਜੀ ਅੱਜ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਉਮਰ ਦਰਾਜ ਨੇ, ਪਰ ਅੱਜ ਪੁੱਤ ਦੀ ਜਿੱਤ ਦੀ ਖੁਸ਼ੀ ਨੇ ਉਹਨਾਂ ਦੀ ਚਿਹਰੇ ਤੇ ਰੌਣਕ ਲਿਆ ਦਿੱਤੀ ਹੈ। ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਵੇਰ ਤੋਂ ਜਿਹੜਾ ਹੈਗਾ ਪਰਿਵਾਰਕ ਮੈਂਬਰ ਉਡੀਕ ਕਰ ਰਹੇ ਸੀ ਕਿ ਆਖਰੀ ਜਦੋਂ ਪੜਾਅ ਜੇ ਆ ਜਾਣ, ਉਸ ਵੇਲੇ ਜਿਹੜਾ ਹੈਗਾ ਇਕੱਠ ਹੋਵੇ ਘਰ ਦੇ ਵਿੱਚ, ਤਾਂ ਆਖਰੀ ਪੜਾਅ ਤਕਰੀਬਨ ਨੇੜੇ ਆ। ਤੇ ਹੁਣ ਰੰਧਾਵਾ ਸਾਹਿਬ ਦੇ ਘਰ ਜਦੋਂ ਉਹ ਵਿਧਾਨ ਸਭਾ ਪਹੁੰਚਣ ਦੇ ਲਗਭਗ ਜਿਹੜੇ ਹੈਗੇ ਨੇ ਕਿਨਾਰੇ ਤੇ ਪਹੁੰਚ ਚੁੱਕੇ ਨੇ ਔਰ ਕੁਝ ਸਮੇਂ ਬਾਅਦ ਐਲਾਨ ਹੋ ਜਾਵੇਗਾ, ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਜਿਹੜੇ ਹੈਗੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਅੱਜ ਖੁਸ਼ੀ ਮਨਾ ਰਹੇ ਨੇ। ਇਹ ਜਸ਼ਨ ਦੀਆਂ ਤਸਵੀਰਾਂ ਨੇ, ਇਹ ਜਸ਼ਨ ਦੀਆਂ ਤਸਵੀਰਾਂ ਨੇ। ਮਾਤਾ ਜੀ ਅੱਜ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਉਮਰ ਦਰਾਜ ਨੇ, ਪਰ ਅੱਜ ਪੁੱਤ ਦੀ ਜਿੱਤ ਦੀ ਖੁਸ਼ੀ ਨੇ ਉਹਨਾਂ ਦੀ ਚਿਹਰੇ ਤੇ ਰੌਣਕ ਲਿਆ ਦਿੱਤੀ ਹੈ।
ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਸਵੇਰ ਤੋਂ ਜਿਹੜਾ ਹੈਗਾ ਪਰਿਵਾਰਕ ਮੈਂਬਰ ਉਡੀਕ ਕਰ ਰਹੇ ਸੀ ਕਿ ਆਖਰੀ ਜਦੋਂ ਪੜਾਅ ਜੇ ਆ ਜਾਣ, ਉਸ ਵੇਲੇ ਜਿਹੜਾ ਹੈਗਾ ਇਕੱਠ ਹੋਵੇ ਘਰ ਦੇ ਵਿੱਚ, ਤਾਂ ਆਖਰੀ ਪੜਾਅ ਤਕਰੀਬਨ ਨੇੜੇ ਆ। ਤੇ ਹੁਣ ਰੰਧਾਵਾ ਸਾਹਿਬ ਦੇ ਘਰ ਜਦੋਂ ਉਹ ਵਿਧਾਨ ਸਭਾ ਪਹੁੰਚਣ ਦੇ ਲਗਭਗ ਜਿਹੜੇ ਹੈਗੇ ਨੇ ਕਿਨਾਰੇ ਤੇ ਪਹੁੰਚ ਚੁੱਕੇ ਨੇ ਔਰ ਕੁਝ ਸਮੇਂ ਬਾਅਦ ਐਲਾਨ ਹੋ ਜਾਵੇਗਾ, ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਜਿਹੜੇ ਹੈਗੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਅੱਜ ਖੁਸ਼ੀ ਮਨਾ ਰਹੇ ਨੇ।
ਮੂੰਹ ਮਿੱਠਾ ਕਰੋ।
ਕੋਈ ਮੂੰਹ ਮਿੱਠੇ ਦੀ ਕਰਦੇ ਜੀ, ਬਣਾ ਦਿਓ ਜੀ ਮੂੰਹ ਮਿੱਠੇ ਕਰਾਉਂਦਿਆਂ ਦੀ ਜੀ। ਮਾਤਾ ਦਾ ਮੂੰਹ ਕਰਾ ਦਿਓ ਮਿੱਠਾ ਜੀ। ਮਾਤਾ ਅੱਗੇ ਲੈ ਲਾ ਕੋਈ ਗੱਲ। ਤਾਂ ਉਹਨਾਂ ਦੇ ਧਰਮ ਪਤਨੀ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਕਿਉਂਕਿ ਅੱਜ ਤੋਂ ਜ਼ਿੰਮੇਵਾਰੀ ਇਹਨਾਂ ਦੀ ਵੱਧ ਗਈ ਹੈ ਨਾ। ਪਹਿਲਾਂ ਇਕੱਲੇ ਪਰਿਵਾਰ ਨੂੰ ਦੇਖਣਾ ਸੀ, ਹੁਣ ਪੂਰਾ ਹਲਕਾ ਜਿਹੜਾ ਹੈਗਾ ਉਹਨਾਂ ਨੂੰ ਦੇਖਣਾ ਪਵੇਗਾ।